ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਵਣ ਕਰਾਂਗੇ ਜਪੁਜੀ ਸਾਹਿਬ ਸਟੀਕ, ਜਾਣੀ ਕਿ ਅਰਥਾਂ ਦੇ ਸਮੇਤ ਗੁਰਬਾਣੀ ਜਪੁਜੀ ਸਾਹਿਬ ਦਾ ਪੂਰਾ ਪਾਠ ਆਪਾਂ ਪੰਜ ਸੱਤ ਭਾਗਾਂ ਦੇ ਵਿੱਚ ਜਿੰਨਾ ਵੀ ਸਮਾਂ ਲੱਗੂਗਾ ਆਪਾਂ ਸੰਗਤ ਦੇ ਨਾਲ ਸਰਵਣ ਕਰਾਂਗੇ, ਕਿ ਕਿਉਂਕਿ ਗੁਰਬਾਣੀ ਹਰ ਕੋਈ ਪੜ੍ਹ ਲੈਂਦਾ, ਸ਼ਾਇਦ ਕੁਛ ਵੀਰ ਜ਼ਬਾਨੀ ਵੀ ਪਾਠ ਜਾਣਦੇ ਹੋਣਗੇ ਜਪੁਜੀ ਸਾਹਿਬ ਦਾ, ਪਰ ਜਦੋਂ ਤੱਕ ਆਪਾਂ ਨੂੰ ਇਹਦੇ ਪੂਰੇ ਅਰਥ ਪਤਾ ਨਹੀਂ ਲੱਗਦੇ ਉਦੋਂ ਤੱਕ ਆਪਾਂ ਨੂੰ ਗੁਰਬਾਣੀ ਪੜ੍ਹਨ ਦਾ ਕੋਈ ਫਾਇਦਾ ਇੰਨਾ ਨਹੀਂ ਹੁੰਦਾ। ਜੋ ਕਿ ਅਰਥਾਂ ਦੇ ਸਮੇਤ ਆਪਾਂ ਨੂੰ ਪਤਾ ਲੱਗਦਾ, ਓਨਾ ਆਪਾਂ ਨੂੰ ਗੁਰਬਾਣੀ ਦੇ ਵਿੱਚੋਂ ਸਮਝ ਨਹੀਂ ਆਉਂਦੀ। ਸੋ ਇਸੇ ਤਰ੍ਹਾਂ ਹੀ ਆਪਾਂ ਸਿਰਫ ਸਮਝਾਉਣ ਦੇ ਖਾਤਰ ਇਹ ਜਪੁਜੀ ਸਾਹਿਬ ਸਟੀਕ ਦਾ ਪੂਰਾ ਪਾਠ ਸੰਗਤ ਦੇ ਨਾਲ ਸਰਵਣ ਕਰਾਂਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਜਪੁਜੀ ਸਾਹਿਬ ਸਟੀਕ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦਾ ਪੂਰਾ ਪਾਠ। ਸੋ ਸਮੇਂ ਚੋਂ ਸਮਾਂ ਕੱਢ ਕੇ ਤਕਰੀਬਨ ਅੱਧਾ ਕੁ ਘੰਟਾ ਆਪਾਂ ਹਰ ਰੋਜ਼ ਜਪੁਜੀ ਸਾਹਿਬ ਸਟੀਕ ਦਾ ਪਾਠ ਕਰਾਂਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਪਹਿਲਾ ਭਾਗ ਇੱਕ ਓੰਕਾਰ ਤੋਂ ਸ਼ੁਰੂ ਕਰਕੇ, ਜਿੰਨਾ ਵੀ ਅੱਧੇ ਕੁ ਘੰਟੇ ਦੇ ਵਿੱਚ ਹੋਊਗਾ, ਉਸ ਤੋਂ ਅੱਗੇ ਫਿਰ ਕੱਲ੍ਹ ਦੇ ਅਗਲੇ ਭਾਗ ਦੇ ਵਿੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋ ਇਹ ਸ਼ਬਦਾਂ ਦੇ ਅਰਥ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹਨਾਂ ਸ਼ਬਦਾਂ ਦੇ ਅਰਥ ਆਪਾਂ ਹੁਣ ਸਰਵਣ ਕਰਦੇ ਹਾਂ। ਇਹ ਸਿੱਖੀ ਦਾ ਮੂਲ ਮੰਤਰ ਹੈ, ਅਰਥਾਤ ਇਸ ਵਿੱਚ ਉਹ ਮੁੱਢਲੀਆਂ ਜਾਂ ਬੁਨਿਆਦੀ ਗੱਲਾਂ ਦੱਸੀਆਂ ਹਨ ਜਿਨ੍ਹਾਂ ਉੱਪਰ ਸਿੱਖ ਧਰਮ ਦੇ ਨੇਮਾਂ ਦੀ ਨੀਂਹ ਰੱਖੀ ਗਈ ਹੈ। ਇਸ ਮੂਲ ਮੰਤਰ ਦਾ ਜਪੁਜੀ ਸਾਹਿਬ ਨਾਲ ਖਾਸ ਸੰਬੰਧ ਨਹੀਂ, ਇਹ ਜਪੁਜੀ ਸਾਹਿਬ ਦਾ ਹਿੱਸਾ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹ ਵੱਡੀਆਂ ਵੱਡੀਆਂ ਬਾਣੀਆਂ ਤੇ ਰਾਗਾਂ ਦੇ ਸ਼ੁਰੂ ਵਿੱਚ ਮੰਗਲ ਵਜੋਂ ਲਿਖਿਆ ਗਿਆ ਹੈ। ਉਸੇ ਤਰ੍ਹਾਂ ਇੱਥੇ ਵੀ ਇਹ ਜਪੁਜੀ ਸਾਹਿਬ ਦੇ ਸ਼ੁਰੂ ਵਿੱਚ ਲਿਖਿਆ ਗਿਆ ਹੈ। ਜਪੁਜੀ ਸਾਹਿਬ ਦੀ ਬਾਣੀ ਇਸ ਤੋਂ ਅੱਗੇ ਸ਼ਬਦ ਜਪ ਤੋਂ ਮਗਰੋਂ ਸ਼ੁਰੂ ਹੁੰਦੀ ਹੈ। ਪੁਰਾਤਨ ਸਮੇਂ ਤੋਂ ਇਹ ਰਿਵਾਜ ਤੁਰਿਆ ਆ ਰਿਹਾ ਹੈ ਕਿ ਕੋਈ ਲਿਖਾਰੀ ਜਾਂ ਕਵੀ ਆਪਣੀ ਕੋਈ ਰਚਨਾ ਆਰੰਭ ਕਰਨ ਤੋਂ ਵੇਲੇ ਤੋਂ ਸਭ ਤੋਂ ਪਹਿਲਾਂ ਆਪਣੇ ਇਸ਼ਟ ਦੀ ਆਰਾਧਨਾ ਜਾਂ ਉਸਤਤ ਕਰਦਾ ਹੈ। ਇਸ ਨੂੰ ਮੰਗਲਾਚਰਨ ਆਖਦੇ ਹਨ। ਸੋ ਇਹ ਮੂਲ ਮੰਤਰ ਵੀ ਮੰਗਲਾਚਰਨ ਹੀ ਹੈ। ਇਸ ਤੋਂ ਬਾਅਦ ਅਗਲਾ ਸ਼ਬਦ ਹੈ ਇੱਕ ਓੰਕਾਰ। ਇਸ ਦਾ ਉਚਾਰਨ ਹੈ ਇੱਕ, ਏਕ ਓੰਕਾਰ। ਇਸ ਦਾ ਅਰਥ ਹੈ ਇੱਕ ਵਾਹਿਗੁਰੂ, ਜਿਸ ਦਾ ਪ੍ਰਕਾਸ਼ ਲਗਾਤਾਰ ਹੁੰਦਾ ਰਹਿੰਦਾ ਹੈ, ਜੋ ਇੱਕ ਰਸ ਵਿਆਪਕ ਹੈ। ਅਗਲਾ ਸ਼ਬਦ ਹੈ ਸਤਿਨਾਮ। ਅਜਿਹੇ ਰੱਬ ਦਾ ਨਾਮ ਸੱਤ ਹੈ, ਉਹ ਸਦਾ ਇੱਕ ਰਸ ਰਹਿੰਦਾ ਹੈ। ਵਾਹਿਗੁਰੂ ਉਸ ਅਸਲੀਅਤ ਜਾਂ ਸਚਾਈ ਵਾਹਿਗੁਰੂ ਉਹ ਅਸਲੀਅਤ ਜਾਂ ਸਚਾਈ ਹੈ ਜੋ ਘਟਦੀ, ਵੱਧਦੀ ਜਾਂ ਬਦਲਦੀ ਨਹੀਂ। ਉਹ ਇੱਕ ਓੰਕਾਰ ਜਿਸ ਦਾ ਨਾਮ ਹੋਂਦ ਵਾਲਾ ਹੈ। ਅਗਲਾ ਸ਼ਬਦ ਹੈ ਕਰਤਾ, ਉਹ ਸਾਰੀ ਸ੍ਰਿਸ਼ਟੀ ਦੇ ਬਣਾਉਣ ਵਾਲਾ ਹੈ। ਪੁਰਖ, ਉਹ ਸਮਰੱਥ ਤੇ ਚੇਤਨ ਸ਼ਖਸੀਅਤ ਹੈ ਜਿਸ ਦੇ ਨਮੂਨੇ ਉੱਤੇ ਸਾਰੀਆਂ ਨਿੱਕੀਆਂ ਨਿੱਕੀਆਂ ਹਸਤੀਆਂ ਬਣਾਈਆਂ ਜਾਂਦੀਆਂ ਬਣਾਈਆਂ ਗਈਆਂ ਹਨ। ਉਹ ਅਜਿਹੀ ਹਸਤੀ ਹੈ ਜੋ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ। ਇਸ ਤੋਂ ਅੱਗੇ ਨਿਰਭਉ, ਉਸ ਨੂੰ ਕਿਸੇ ਦਾ ਡਰ ਨਹੀਂ, ਉਹ ਭੈ ਤੋਂ ਰਹਿਤ ਹੁੰਦਾ ਹੈ। ਨਿਰਵੈਰ, ਉਸ ਦਾ ਕਿਸੇ ਨਾਲ ਵੈਰ ਨਹੀਂ, ਉਹ ਵੈਰ ਤੋਂ ਰਹਿਤ ਹੈ। ਅਕਾਲ ਮੂਰਤ, ਉਸ ਦੀ ਹਸਤੀ ਸਮੇਂ ਦੀ ਮਾਰ ਤੋਂ ਪਰੇ ਹੈ, ਅਰਥਾਤ ਸਮੇਂ ਦੇ ਲੰਘਣ ਨਾਲ ਉਸ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਉਹ ਬਚਪਨ, ਜਵਾਨੀ, ਬੁਢੇਪੇ ਵਿੱਚ ਨਹੀਂ ਆਉਂਦਾ ਅਤੇ ਨਾ ਹੀ ਮਰਦਾ ਹੈ। ਉਸ ਦਾ ਸਰੀਰ ਨਾਸ ਨਹੀਂ ਹੁੰਦਾ, ਉਹ ਨਾਸ ਤੋਂ ਰਹਿਤ ਹੈ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ, ਉਹ ਜਨਮ ਵਿੱਚ ਨਹੀਂ ਆਉਂਦਾ, ਉਹ ਜੰਮਦਾ ਨਾ ਹੀ ਜੰਮਦਾ ਹੈ ਤੇ ਨਾ ਹੀ ਮਰਦਾ ਹੈ। ਸੈਭੰ, ਉਹ ਆਪਣੇ ਆਪ ਤੋਂ ਹੋਣ ਵਾਲਾ ਹੈ ਹੋਣ ਵਾਲਾ ਹੈ ਉਹ ਹੋਰ ਕਿਸੇ ਦਾ ਸਾਜਿਆ ਹੋਇਆ ਨਹੀਂ, ਉਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਅੱਗੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ, ਅਰਥਾਤ ਜਿਸ ਰੱਬ ਦੇ ਉੱਪਰ ਜਿਸ ਰੱਬ ਦੇ ਗੁਣ ਉੱਪਰ ਦੱਸੇ ਹਨ, ਉਹ ਰੱਬ ਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ। ਅਰਥ, ਵਾਹਿਗੁਰੂ ਕੇਵਲ ਇੱਕ ਹੈ, ਜਿਸ ਦਾ ਨਾਂ ਸੱਤ ਜਾਂ ਹੋਂਦ ਵਾਲਾ ਹੈ, ਜੋ ਇੱਕ ਰਸ ਰਹਿਣ ਵਾਲੀ ਅਸਲੀਅਤ ਜਾਂ ਸਚਾਈ ਹੈ, ਜੋ ਸ੍ਰਿਸ਼ਟ ਦਾ ਸਾਜਣਹਾਰ ਹੈ, ਸਭ ਇੱਕ ਸਭ ਵਿੱਚ ਵਿਆਪਕ ਹੈ, ਭੈ ਰਹਿਤ ਹੈ, ਵੈਰ ਰਹਿਤ ਹੈ, ਜੋ ਸਮੇਂ ਦੀ ਮਾਰ ਤੋਂ ਪਰੇ ਹੈ, ਜਿਸ ਦੇ ਸਰੂਪ ਵਿੱਚ ਸਮਾਂ ਕੋਈ ਤਬਦੀਲੀ ਨਹੀਂ ਲਿਆਉਂਦਾ ਅਤੇ ਜਿਸ ਦਾ ਸਰੀਰ ਨਾਸ ਨਹੀਂ ਹੁੰਦਾ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜੋ ਜੰਮਣ ਮਰਨ ਵਿੱਚ ਨਹੀਂ ਪੈਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰ ਸੱਚੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਉਹ ਅਰਥ ਹੈ ਵਾਹਿਗੁਰੂ ਵਾਹਿਗੁਰੂ। ਅੱਗੇ ਆਉਂਦਾ ਹੈ ਸ਼ਬਦ ਜਪ। ਪਿਆਰਿਓ, ਜਪ ਦੀ ਆਪਾਂ ਵਿਆਖਿਆ ਕਰਦੇ ਹਾਂ। ਇਸ ਤੋਂ ਅੱਗੇ ਆਉਣ ਵਾਲੀ ਬਾਣੀ ਦਾ ਨਾਂ ਜਪ ਹੈ। ਘੜੀ ਮੁੜੀ ਜਾਂ ਮੁੜ ਮੁੜ ਵਿਚਾਰ ਕਰਨ ਲਈ ਬਾਣੀ ਉਹਨੂੰ ਕਿਹਾ ਜਾਂਦਾ ਹੈ, ਜਿਹਨੂੰ ਵਾਰ-ਵਾਰ ਜਪਣਾ ਉਹਨੂੰ ਕਿਹਾ ਜਾਂਦਾ ਹੈ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੇ ਨਾਨਕ, ਵਾਹਿਗੁਰੂ ਮੁੱਢ ਤੋਂ ਸਮੇਂ ਦੀ ਰਚਨਾ ਤੋਂ ਵੀ ਪਹਿਲਾਂ ਤੋਂ ਸੱਚਾ ਜਾਂ ਹੋਂਦ ਵਾਲਾ ਹੈ। ਉਹ ਯੁੱਗਾਂ ਦੇ ਮੁੱਢ ਤੋਂ ਮੌਜੂਦ ਹੈ, ਉਹ ਹੁਣ ਵੀ ਮੌਜੂਦ ਹੈ ਅਤੇ ਅਗਾਂਹ ਨੂੰ ਵੀ ਹੋਂਦ ਵਾਲਾ ਜਾਂ ਕਾਇਮ ਰਹੇਗਾ। ਨੋਟ, ਇਹ ਸ਼ਲੋਕ ਜਪੁਜੀ ਦੇ ਮੰਗਲਾਚਰਨ ਵਜੋਂ ਹੈ। ਇਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਪਣੇ ਇਸ਼ਟ ਦਾ ਸਰੂਪ ਦੱਸਿਆ ਹੈ, ਜਿਸ ਨੂੰ ਜਪਣ ਦਾ ਉਪਦੇਸ਼ ਅਗਾਂਹ ਆ ਰਹੀ ਬਾਣੀ ਜਪੁਜੀ ਸਾਹਿਬ ਵਿੱਚ ਕੀਤਾ ਗਿਆ ਹੈ। ਜਪੁਜੀ ਸਾਹਿਬ ਦਾ ਮਜ਼ਮੂਨ ਇਸ ਤੋਂ ਅਗਾਂਹ ਸ਼ੁਰੂ ਹੁੰਦਾ ਹੈ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸੋਚੈ ਸੋਚਣ ਨਾਲ, ਸੁੱਚ ਰੱਖਣ ਨਾਲ, ਸੋਚਣ ਨਾਲ ਉਹ ਸੱਚ ਸਰੂਪ ਵਾਹਿਗੁਰੂ ਸਮਝ ਵਿੱਚ ਨਹੀਂ ਆ ਸਕਦਾ, ਭਾਵੇਂ ਲੱਖਾਂ ਵਾਰੀ ਮੁੜ ਮੁੜ ਪਿਆ ਸੋਚਾਂ। ਜੇ ਮੈਂ ਲੱਖ ਵਾਰ ਫਿਰ ਵੀ ਇਸ਼ਨਾਨ ਆਦਿ ਰਾਹੀਂ ਸਰੀਰ ਦੀ ਸਰੀਰ ਦੀ ਸੁੱਚ ਰੱਖਾਂ, ਤਾਂ ਵੀ ਇਸ ਤਰ੍ਹਾਂ ਸਰੀਰਕ ਸੁੱਚ ਰੱਖਣ ਨਾਲ ਜੋ ਮਨ ਦੀ ਸੁੱਚ ਹੈ ਉਹ ਨਹੀਂ ਰਹਿ ਸਕਦੀ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਜੇ ਮੈਂ ਅਖੰਡ ਸਮਾਧੀ ਲਾ ਕੇ ਬੈਠਾਂ ਬੈਠਾ ਰਹਾਂ ਜਾਂ ਚੁੱਪ ਵੱਟ ਛੱਡਾਂ, ਤਾਂ ਵੀ ਮਨ ਨੂੰ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਜੇ ਮੈਂ ਸਾਰੇ ਲੋਕਾਂ ਜਾਂ ਭਵਨਾਂ ਦੇ ਪਦਾਰਥਾਂ ਦੇ ਢੇਰ ਵੀ ਸਾਂਭ ਲਵਾਂ, ਤਾਂ ਵੀ ਤ੍ਰਿਸ਼ਨਾ ਦੇ ਅਧੀਨ ਰਹਿਣ ਨਾਲ ਤ੍ਰਿਸ਼ਨਾ ਨਹੀਂ ਮਿਟਦੀ। ਤ੍ਰਿਸ਼ਨਾ ਜਾਂ ਭੁੱਖ ਦੇ ਅਧੀਨ ਹੋ ਕੇ ਸਭ ਭਾਵਨਾ ਦੇ ਪਦਾਰਥ ਸਾਂਭ ਲੈਣ ਦੇ, ਸਭ ਦੇਸ਼ ਮੱਲ ਲੈਣ ਨਾਲ ਵੀ ਮਨ ਦੀ ਭੁੱਖ ਤ੍ਰਿਸ਼ਨਾ ਨਹੀਂ ਮਿਟ ਸਕਦੀ। ਸਹਸ ਸਿਆਣਪਾਂ ਲੱਖ ਹੋਹੇ ਤਾਂ ਏਕ ਨਾ ਚੱਲੈ ਨਾਲ। ਸਹਸ ਹਜ਼ਾਰ, ਜੇ ਮੇਰੇ ਵਿੱਚ ਹਜ਼ਾਰਾਂ ਤੇ ਲੱਖਾਂ ਚਤੁਰਾਈਆਂ ਹੋਣ, ਤਾਂ ਵੀ ਉਹਨਾਂ ਚਤੁਰਾਈਆਂ ਵਿੱਚੋਂ ਇੱਕ ਵੀ ਸਾਥ ਨਹੀਂ ਦਿੰਦੀ, ਸੱਚ ਤੀਕ ਨਹੀਂ ਅਪੜਾਉਂਦੀ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਕੂੜੈ ਝੂਠ ਦਾ ਪਾਲ, ਕੰਧ ਪੜਦਾ। ਤਾਂ ਫਿਰ ਅਸੀਂ ਕਿਸ ਤਰ੍ਹਾਂ ਸੱਚ ਵਾਲੇ ਜਾਂ ਇਸ ਯੋਗ ਹੋਈਏ ਕਿ ਸਾਡੇ ਵਿੱਚ ਸੱਚੇ ਵਾਹਿਗੁਰੂ ਦਾ ਪ੍ਰਕਾਸ਼ ਹੋ ਸਕੇ? ਸਾਡੇ ਅੰਦਰ ਸਾਡੇ ਤੇ ਰੱਬ ਵਿਚਕਾਰ ਜੋ ਕੂੜ ਦੀ ਕੰਧ ਹੈ ਜਾਂ ਝੂਠ ਦਾ ਪੜਦਾ ਹੈ, ਉਹ ਕਿਵੇਂ ਟੁੱਟ ਸਕਦਾ ਹੈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉੱਪਰਲੇ ਪ੍ਰਸ਼ਨ ਦਾ ਉੱਤਰ ਹੈ ਉਸ ਰਜ਼ਾ ਦੇ ਮਾਲਕ ਅਕਾਲ ਪੁਰਖ ਦੇ ਹੁਕਮ ਵਿੱਚ ਚੱਲਣਾ। ਹੇ ਨਾਨਕ, ਉਹ ਹੁਕਮ ਧੁਰ ਤੋਂ ਹੀ ਸਾਡੇ ਨਾਲ ਲਿਖਿਆ ਹੋਇਆ ਆਇਆ ਹੈ। ਮਤਲਬ ਇਹ ਕਿ ਰੱਬ ਤੇ ਜੀਵ ਵਿਚਕਾਰਲੀ ਵਿੱਥ ਜਾਂ ਪਰਦਾ ਦੂਰ ਕਰਨ ਦਾ ਇੱਕੋ ਹੀ ਤਰੀਕਾ ਇਹ ਹੈ ਕਿ ਜੀਵ ਉਸ ਸਾਈਂ ਦੀ ਰਜ਼ਾ ਵਿੱਚ ਤੁਰੇ। ਇਹ ਰਜ਼ਾ ਜਾਂ ਹੁਕਮ ਸਾਡੇ ਮਨ, ਸਾਡੇ ਤਨ, ਸਾਡੇ ਭਾਵਾਂ ਵਿੱਚ ਮੁੱਢ ਤੋਂ ਰੱਬ ਨੇ ਆਪ ਉਕਰਿਆ ਹੋਇਆ ਹੈ। ਰੱਬ ਨੇ ਸਾਡੇ ਅੰਦਰ ਮੁੱਢ ਤੋਂ ਹੀ ਅਜਿਹਾ ਪ੍ਰਬੰਧ ਕੀਤਾ ਹੋਇਆ ਹੈ ਕਿ ਅਸੀਂ ਆਪਣੇ ਹਿਰਦੇ ਰਾਹੀਂ ਜਾਂਚ ਲਈਏ ਕਿ ਆਹ ਜਾਂ ਉਹ ਕੰਮ ਰੱਬ ਦੇ ਭਾਣੇ ਹੁਕਮ ਰਜ਼ਾ ਦੇ ਅਨੁਕੂਲ ਹੈ ਕਿ ਨਹੀਂ।
ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਆਕਾਰ, ਸਰੀਰ, ਸ਼ਕਲਾਂ ਰੱਬ ਦੇ ਹੁਕਮ ਮੂਜਬ ਜਾਂ ਉਸ ਦੇ ਹੁਕਮ ਤੋਂ ਸਾਰੇ ਸਰੀਰ ਬਣਦੇ ਹਨ, ਅਰਥਾਤ ਸਰੀਰ ਵਾਲੀਆਂ ਸ਼ੈਆਂ ਬਣਦੀਆਂ ਹਨ। ਪਰ ਇਹ ਹੁਕਮ ਦੱਸਿਆ ਜਾਂ ਕਥਨ ਕੀਤਾ ਨਹੀਂ ਜਾ ਸਕਦਾ ਕਿ ਇਹ ਕਿਹੋ ਜਿਹਾ ਹੈ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਰੱਬ ਦੇ ਹੁਕਮ ਅਨੁਸਾਰ ਹੀ ਸਾਰੇ ਜੀਵ ਪੈਦਾ ਹੁੰਦੇ ਹਨ ਅਤੇ ਉਸੇ ਹੁਕਮ ਮੂਜਬ ਹੀ ਉਹਨਾਂ ਨੂੰ ਰੱਬ ਦੇ ਦਰ ਤੋਂ ਉੱਚਾ ਦਰਜਾ ਜਾਂ ਆਦਰ ਮਿਲਦਾ ਹੈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ ਹੈ। ਰੱਬ ਦੇ ਹੁਕਮ ਨਾਲ ਹੀ ਕੋਈ ਮਨੁੱਖ ਚੰਗਾ ਜਾਂ ਚੰਗੇ ਭਾਵਾਂ ਵਾਲਾ ਬਣ ਜਾਂਦਾ ਹੈ ਅਤੇ ਕੋਈ ਮੰਦੇ ਭਾਵਾਂ ਵਾਲਾ ਜਾਂ ਭੈੜਾ। ਉਸ ਦੇ ਹੁਕਮ ਵਿੱਚ ਹੀ ਆਪਣੇ ਕੀਤੇ ਹੋਏ ਕਰਮਾਂ ਦੇ ਲੇਖੇ ਮੂਜਬ ਦੁੱਖ ਤੇ ਸੁੱਖ ਭੋਗੇ ਜਾਂਦੇ ਹਨ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਪਵਾਈਐ ਹੈ। ਰੱਬ ਦੇ ਹੁਕਮ ਵਿੱਚ ਹੀ ਕਈਆਂ ਨੂੰ ਵਾਹਿਗੁਰੂ ਵੱਲੋਂ ਮੁਕਤੀ ਦੀ ਮਿਹਰ ਜਾਂ ਦਾਤ ਹੋ ਜਾਂਦੀ ਹੈ ਅਤੇ ਉਸ ਦੇ ਹੁਕਮ ਵਿੱਚ ਹੀ ਕਈ ਹਮੇਸ਼ਾ ਜੰਮਣ ਮਰਨ ਦੇ ਗੇੜ ਵਿੱਚ ਭਵਾਈਦੇ ਰਹਿੰਦੇ ਹਨ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹਰੇਕ ਜੀਅ ਰੱਬ ਦੇ ਹੁਕਮ ਵਿੱਚ ਹੀ ਹੈ, ਕੋਈ ਵੀ ਉਸ ਦੇ ਹੁਕਮ ਤੋਂ ਬਾਹਰ ਭਾਵ ਹੁਕਮ ਤੋਂ ਆਕੀ ਨਹੀਂ ਹੋ ਸਕਦਾ। ਉਸ ਦੇ ਹੁਕਮ ਦੇ ਘੇਰੇ ਤੋਂ ਬਾਹਰ ਕੁਝ ਵੀ ਨਹੀਂ ਹੁੰਦਾ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨਾ ਕੋਏ। ਹੇ ਨਾਨਕ, ਜੇ ਕੋਈ ਮਨੁੱਖ ਰੱਬ ਦੇ ਹੁਕਮ ਨੂੰ ਸਮਝ ਲਵੇ ਤਾਂ ਫਿਰ ਉਹ ਮੈਂ ਮੈਂ ਨਹੀਂ ਆਖਦਾ। ਉਹ ਇਹ ਨਹੀਂ ਕਹਿੰਦਾ ਕਿ ਮੈਂ ਅਮਕਾ ਕੰਮ ਮੈਂ ਆਪਣੇ ਆਪ ਤੋਂ ਕੀਤਾ ਹੈ। ਉਹ ਸੁਆਰਥੀ ਜਾਂ ਹੰਕਾਰੀ ਨਹੀਂ ਬਣਦਾ। ਗਾਵੈ ਕੋ ਤਾਣ ਹੋਵੈ ਕਿਸੇ ਤਾਣ। ਜੇ ਰੱਬ ਮਨੁੱਖ ਨੂੰ ਰੱਬ ਤੋਂ ਤਾਕਤ ਮਿਲੀ ਹੁੰਦੀ, ਜੇ ਕਿਸੇ ਮਨੁੱਖ ਨੂੰ ਰੱਬ ਤੋਂ ਤਾਕਤ ਮਿਲੀ ਹੁੰਦੀ ਤਾਂ ਉਹ ਰੱਬ ਦੇ ਬਲ ਜਾਂ ਤਾਣ ਨੂੰ ਗਾਉਂਦਾ ਹੈ। ਜ਼ੋਰ ਵਾਲੇ ਲੋਕ ਰੱਬ ਦੇ ਜ਼ੋਰ ਵਾਲਾ ਹੋਣ ਉੱਤੇ ਜ਼ੋਰ ਦਿੰਦੇ ਹਨ ਅਤੇ ਉਸ ਦੇ ਉਹ ਕੰਮ ਕਥਨ ਕਰਦੇ ਹਨ ਜਿਨ੍ਹਾਂ ਤੋਂ ਉਹ ਵੱਡੀ ਤਾਕਤ ਪ੍ਰਗਟ ਹੋਵੇ। ਗਾਵੈ ਕੋ ਦਾਤ ਜਾਣੈ ਨਿਸ਼ਾਨ। ਕੋਈ ਰੱਬ ਦੀਆਂ ਦਾਤਾਂ ਨੂੰ ਉਸ ਦੀਆਂ ਨਿਸ਼ਾਨੀਆਂ ਸਮਝ ਕੇ ਗਾਉਂਦਾ ਹੈ। ਗਾਵੈ ਕੋ ਗੁਣ ਵਡਿਆਈਆਂ ਚਾਰ। ਚਾਰ ਸੋਹਣੇ ਸੁੰਦਰ, ਕੋਈ ਰੱਬ ਦੇ ਸੋਹਣੇ ਗੁਣ ਤੇ ਸੋਹਣੀਆਂ ਵਡਿਆਈਆਂ ਕਥਨ ਕਰਦਾ ਹੈ। ਗਾਵੈ ਕੋ ਵਿਦਿਆ ਬਿਖਮ ਵਿਚਾਰ। ਬਿਖਮ ਔਖਾ, ਕਠਨ, ਵਿਚਾਰ ਗਿਆਨ।
ਕੋਈ ਵਿੱਦਿਆ ਨਾਲ ਵਾਹਿਗੁਰੂ ਦੇ ਔਖੇ ਗਿਆਨ ਨੂੰ ਗਾਉਂਦਾ ਹੈ ਜਾਂ ਉਸ ਨੂੰ ਵਿੱਦਿਆ ਦੁਆਰਾ ਗਾਉਂਦਾ ਹੈ ਜਿਸ ਦਾ ਸਮਝਣਾ ਔਖਾ ਹੁੰਦਾ ਹੈ, ਭਾਵ ਸ਼ਾਸਤਰ ਆਦਿ ਰਾਹੀਂ ਆਤਮ ਫਿਲਾਸਫੀ ਦੇ ਔਖੇ ਔਖੇ ਵਿਸ਼ਿਆਂ ਤੇ ਵਿਚਾਰ ਕਰਦਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ, ਸਾਜ ਪੈਦਾ ਕਰਕੇ, ਖੇਹ ਸੁਆਹ ਮਿੱਟੀ। ਕੋਈ ਇਉਂ ਗਾਉਂਦਾ ਹੈ ਕਿ ਰੱਬ ਸਰੀਰ ਨੂੰ ਬਣਾ ਕੇ ਫਿਰ ਸੁਆਹ ਜਾਂ ਮਿੱਟੀ ਕਰ ਦਿੰਦਾ ਹੈ। ਗਾਵੈ ਕੋ ਜੀ ਲੈ ਫਿਰ ਦੇਹ, ਜੀ ਜਿੰਦਾ। ਕੋਈ ਇਉਂ ਗਾਉਂਦਾ ਹੈ ਕਿ ਰੱਬ ਸਰੀਰਾਂ ਵਿੱਚੋਂ ਜਿੰਦਾਂ ਨੂੰ ਕੱਢ ਕੇ ਫਿਰ ਹੋਰਨਾਂ ਸਰੀਰਾਂ ਵਿੱਚ ਪਾ ਦਿੰਦਾ ਹੈ, ਅਰਥਾਤ ਰੂਹ ਨੂੰ ਇੱਕ ਜੂਨ ਤੋਂ ਦੂਜੀ ਵਿੱਚ ਲਿਜਾਂਦਾ ਹੈ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਜਾਪੈ ਜਾਪਦਾ ਹੈ, ਵੇਖੈ ਵੇਖਦਾ ਹੈ, ਹਾਦਰਾ ਹਦੂਰ ਸਭ ਥਾਈਂ ਹਾਜ਼ਰ ਹਾਜ਼ਰਾ ਹਜ਼ੂਰ। ਕੋਈ ਇਹ ਆਖਦਾ ਹੈ ਕਿ ਰੱਬ ਬਹੁਤ ਦੂਰ ਜਾਪਦਾ ਹੈ, ਬਹੁਤ ਦੂਰ ਦਿਸਦਾ ਹੈ, ਪਰ ਕੋਈ ਆਖਦਾ ਹੈ ਕਿ ਉਹ ਨੇੜੇ ਤੋਂ ਨੇੜੇ ਹੈ, ਸਭ ਥਾਈਂ ਮੌਜੂਦ ਹੈ ਅਤੇ ਸਭ ਨੂੰ ਵੇਖ ਰਿਹਾ ਹੈ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਕਥਨਾ ਬਿਆਨ ਕਰਨਾ, ਕੋਟ ਕਰੋੜਾਂ, ਕਰੋੜਾਂ ਲੋਕਾਂ ਨੇ ਬੇਅੰਤ ਵਾਰੀ ਰੱਬ ਦੇ ਗੁਣਾਂ ਨੂੰ ਗੁਣਾਂ ਦਾ ਕਥਨ ਕੀਤਾ ਹੈ, ਪਰ ਉਸ ਦੇ ਗੁਣਾਂ ਦੀ ਕਥਾ ਆਖਦਿਆਂ ਆਖਦਿਆਂ ਮੁੱਕਦੀ ਨਹੀਂ। ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਹੀ ਖਾਏ। ਦਿੰਦਾ ਦੇਣ ਵਾਲਾ ਦਾਤਾ, ਲੈਂਦਾ ਲੈਣ ਵਾਲੇ, ਜੁਗਾ ਜੁਗੰਤਰ ਸਾਰੇ ਯੁੱਗਾਂ ਵਿੱਚ ਦੇਣ ਵਾਲਾ ਜਾਂ ਦਾਤਾ ਵਾਹਿਗੁਰੂ ਸਭ ਜੀਆਂ ਨੂੰ ਰਿਜ਼ਕ ਦੇ ਰਿਹਾ ਹੈ, ਪਰ ਜੀਵ ਇਹ ਦਾਤਾਂ ਲੈ ਲੈ ਕੇ ਥੱਕ ਜਾਂਦੇ ਹਨ। ਸਭ ਜੀਅ ਜੁਗਾਂ ਜੁਗੰਤਰਾਂ ਤੋਂ ਅਰਥਾਤ ਸਦਾ ਤੋਂ ਹੀ ਰੱਬ ਦੇ ਦਿੱਤੇ ਪਦਾਰਥ ਖਾਂਦੇ ਚਲੇ ਆ ਰਹੇ ਹਨ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਬਿਗਸੈ ਬੇਪਰਵਾਹੋ। ਹੁਕਮੀ ਹੁਕਮ ਦਾ ਮਾਲਕ ਕਰਤਾਰ ਨਾਨਕ, ਹੇ ਨਾਨਕ, ਬਿਗਸੈ ਖਿੜ ਰਿਹਾ ਹੈ, ਪ੍ਰਸੰਨ ਹੈ। ਹੁਕਮੀ ਵਾਲੇ ਕਰਤਾਰ ਦਾ ਹੁਕਮ ਹੀ ਸੰਸਾਰ ਦੀ ਕਾਰ ਵਾਲਾ ਰਸਤਾ ਚਲਾ ਰਿਹਾ ਹੈ, ਸੰਸਾਰ ਦੀ ਕਾਰਵਾਈ ਚਲਾ ਰਿਹਾ ਹੈ। ਹੇ ਨਾਨਕ, ਉਹ ਵਾਹਿਗੁਰੂ ਸਦਾ ਬੇਪਰਵਾਹ ਹੈ ਅਤੇ ਉਹ ਸਦਾ ਆਨੰਦ ਵਿੱਚ ਰਹਿੰਦਾ ਹੈ। ਭਾਵ ਭਾਵੇਂ ਰੱਬ ਹਰ ਵੇਲੇ ਸੰਸਾਰ ਦੇ ਬੇਅੰਤ ਜੀਵਾਂ ਨੂੰ ਅਟੁੱਟ ਪਦਾਰਥ ਦੇ ਰਿਹਾ ਹੈ ਤੇ ਰਿਜ਼ਕ ਪਹੁੰਚਾ ਰਿਹਾ ਹੈ, ਪਰ ਉਹ ਇੰਨੇ ਵੱਡੇ ਕੰਮ ਨਾਲ ਥੱਕਦਾ ਜਾਂ ਘਾਬਰਦਾ ਨਹੀਂ, ਉਹ ਸਗੋਂ ਸਦਾ ਖੁਸ਼ ਤੇ ਖਿੜਿਆ ਰਹਿੰਦਾ ਹੈ। ਉਹ ਐਡੇ ਵੱਡੇ ਸੰਸਾਰ ਦੀ ਸੰਭਾਲਣਾ ਕਰਦਿਆਂ ਅੱਕਦਾ ਥੱਕਦਾ ਨਹੀਂ। ਉਹ ਇਸ ਵੱਡੇ ਪਸਾਰੇ ਵਿੱਚ ਖਚਿਤ ਨਹੀਂ ਹੁੰਦਾ। ਉਸ ਦਾ ਹੁਕਮ ਹੀ ਸਾਰੀ ਕਾਰ ਨਿਭਾ ਰਿਹਾ ਹੈ। ਉਹ ਆਪ ਆਪਣੀ ਮੌਜ ਵਿੱਚ ਬੇਪਰਵਾਹ ਬੈਠਾ ਰਹਿੰਦਾ ਹੈ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਉ ਅਪਾਰ। ਸੱਚਾ ਸਦਾ ਥਿਰ ਰਹਿਣ ਵਾਲਾ, ਨਾਏ ਨਿਆਂ, ਇਨਸਾਫ, ਨੇਮ, ਭਾਖਿਆ ਬੋਲੀ, ਭਉ ਪਿਆਰ, ਅਪਾਰ ਬੇਅੰਤ। ਵਾਹਿਗੁਰੂ ਸਦਾ ਕਾਇਮ ਰਹਿਣ ਵਾਲਾ ਹੈ। ਉਸ ਦਾ ਇਨਸਾਫ ਜਾਂ ਨੇਮ ਵੀ ਸਦਾ ਅਟੱਲ ਹੈ। ਉਹ ਬੋਲੀ ਪ੍ਰੇਮ ਹੈ ਤੇ ਉਹ ਵਾਹਿਗੁਰੂ ਆਪ ਬੇਅੰਤ ਹੈ ਜਾਂ ਅਥਾਹ ਪ੍ਰੇਮ ਉਸ ਦੀ ਬੋਲੀ ਹੈ। ਆਖ ਹੈ ਮੰਗ ਹੈ ਦੇਹ ਦੇਹ, ਦਾਤ ਕਰੇ ਦਾਤਾਰ। ਆਖੈ ਆਖਦੇ ਹਨ, ਮੰਗੈ ਮੰਗਦੇ ਹਨ। ਜੀਵ ਉਸ ਪਾਸੋਂ ਦਾਤਾਂ ਮੰਗਦੇ ਹਨ ਅਤੇ ਆਖਦੇ ਹਨ, ਹੇ ਰੱਬਾ ਸਾਨੂੰ ਦਿਓ, ਜ਼ਰੂਰ ਦਿਓ। ਉਹ ਦਾਤਾਂ ਬਖਸ਼ਿਸ਼ਾਂ ਕਰਦਾ ਹੈ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਜਿਤ ਜਿਸ ਦਾ ਸਦਕਾ, ਦਿਸੈ ਦਿਸ ਪਵੈ। ਜੇ ਸਾਰੀਆਂ ਦਾਤਾਂ ਉਹ ਵਾਹਿਗੁਰੂ ਆਪ ਹੀ ਦੇ ਰਿਹਾ ਹੈ ਤਾਂ ਫਿਰ ਕਿਹੜਾ ਢੋਆ, ਕਿਹੜੀ ਭੇਟਾ ਉਸ ਦੇ ਅੱਗੇ ਰੱਖੀਏ ਜਾਂ ਪੇਸ਼ ਕਰੀਏ ਜਿਸ ਦਾ ਸਦਕਾ ਸਾਨੂੰ ਉਸ ਦਾ ਦਰਬਾਰ ਦਿਸ ਪਵੇ। ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ। ਕੇ ਬੋਲਣ, ਕਿਹੜਾ ਬਚਨ, ਸੁਣ ਸੁਣ ਕੇ, ਜਿਤ ਜਿਸ ਨੂੰ, ਅਸੀਂ ਮੂੰਹੋਂ ਕਿਹੜੀ ਗੱਲ ਆਖੀਏ, ਕੀ ਬਚਨ ਬੋਲੀਏ, ਕਿਹੋ ਜਿਹੀ ਅਰਦਾਸ ਬੇਨਤੀ ਕਰੀਏ ਜਿਸ ਨੂੰ ਸੁਣ ਕੇ ਉਹ ਪਰਮਾਤਮਾ ਸਾਨੂੰ ਪਿਆਰ ਕਰੇ। ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਪੂਰਨ ਖੜਾਓ ਦਾ ਸਮਾਂ, ਜਦ ਬੰਦੇ ਦਾ ਮਨ ਸੰਸਾਰੀ ਝਮੇਲਿਆਂ ਤੋਂ ਵਿਹਲਾ ਹੁੰਦਾ ਹੈ। ਤੜਕਾ ਨਾਉ ਰੱਬ ਦਾ ਨਾਮ, ਸਵੇਰ ਦੇ ਖੜਾਓ ਤੇ ਰਸ ਭਰੇ ਵੇਲੇ ਉਸ ਦੇ ਸੱਚੇ ਨਾਮ ਦਾ ਸਿਮਰਨ ਕਰੋ ਅਤੇ ਉਸ ਦੇ ਉੱਚੇ ਗੁਣਾਂ ਵਡਿਆਈਆਂ ਨੂੰ ਵਿਚਾਰੋ, ਅਰਥਾਤ ਉਹਨਾਂ ਦਾ ਧਿਆਨ ਕਰੋ, ਉਹਨਾਂ ਨੂੰ ਗਾਓ ਤੇ ਪੜ੍ਹੋ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਕਰਮੀ ਰੱਬ ਦੀ ਮਿਹਰ ਨਾਲ, ਕੱਪੜਾ ਰੱਬੀ ਪਿਆਰ ਰੂਪੀ ਪਟੋਲਾ, ਨਦਰੀ ਮਿਹਰ ਦੀ ਨਜ਼ਰ ਨਾਲ, ਮੋਖ ਮੁਕਤੀ। ਰੱਬ ਦੀ ਮਿਹਰ ਹੋਵੇ ਤਾਂ ਜੀਵ ਨੂੰ ਰੱਬੀ ਪਿਆਰ ਰੂਪੀ ਪਟੋਲਾ ਪ੍ਰਾਪਤ ਹੁੰਦਾ ਹੈ। ਉਸ ਦੇ ਅੰਦਰਲੀ ਕੂੜ ਦੀ ਕੰਧ ਟੁੱਟ ਜਾਂਦੀ ਹੈ ਅਤੇ ਉਸ ਨੂੰ ਰੱਬ ਦਾ ਦਰ ਪ੍ਰਾਪਤ ਹੁੰਦਾ ਹੈ।
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਏਵੈ ਇਸ ਤਰ੍ਹਾਂ, ਜਾਣੀਐ ਜਾਣ ਲਈਦਾ ਹੈ, ਸਭ ਸਭ ਥਾਈਂ, ਸਚਿਆਰ ਸੱਚੀ ਹਸਤੀ ਦਾ ਮਾਲਕ। ਹੇ ਨਾਨਕ, ਇਉਂ ਸਮਝ ਆ ਜਾਂਦੀ ਹੈ ਕਿ ਉਹ ਰੱਬ ਆਪ ਹੀ ਸਭ ਕੁਝ ਹੈ ਤੇ ਸਭ ਥਾਈਂ ਭਰਪੂਰ ਹੈ। ਥਾਪਿਆ ਨਾ ਜਾਏ ਕੀਤਾ ਨਾ ਹੋਏ। ਵਾਹਿਗੁਰੂ ਪੈਦਾ ਨਹੀਂ ਕੀਤਾ ਜਾ ਸਕਦਾ ਅਤੇ ਨਾ ਹੀ ਉਹ ਕਿਸੇ ਦਾ ਬਣਾਇਆ ਬਣ ਸਕਦਾ ਹੈ। ਆਪੇ ਆਪ ਨਿਰੰਜਣ ਸੋਏ। ਨਿਰੰਜਨ, ਜਿਸ ਉੱਪਰ ਮਾਇਆ ਦਾ ਅਸਰ ਨਹੀਂ ਹੁੰਦਾ, ਉਹ ਵਾਹਿਗੁਰੂ ਆਪਣੇ ਆਪ ਤੋਂ ਹੀ ਹੈ। ਉਹ ਨਿਰੋਲ ਆਪ ਹੀ ਆਪ ਹੈ ਅਤੇ ਮਾਇਆ ਦੀ ਲਾਗ ਤੋਂ ਪਰੇ ਹੈ, ਮਾਇਆ ਤੋਂ ਬੇਲਾਗ ਹੈ। ਜਿਨ ਸੇਵਿਆ ਤਿਨ ਪਾਇਆ ਮਾਨ। ਜਿਨ ਜਿਸ ਨੇ, ਤਿਨ ਤਿਸ ਨੇ, ਉਸ ਨੇ, ਜਿਸ ਕਿਸ ਨੇ ਉਸ ਵਾਹਿਗੁਰੂ ਦੀ ਸੇਵਾ ਪੂਜ ਕੀਤੀ ਜਾਂ ਉਸ ਨੂੰ ਸਿਮਰਿਆ, ਉਸੇ ਨੇ ਹੀ ਵਡਿਆਈ ਪ੍ਰਾਪਤ ਕਰ ਲਈ। ਨਾਨਕ ਗਾਵੀਐ ਗੁਣੀ ਨਿਧਾਨ। ਨਿਧਾਨ ਖਜ਼ਾਨਾ। ਹੇ ਨਾਨਕ, ਆਓ ਅਸੀਂ ਵੀ ਉਸ ਗੁਣਾਂ ਦੇ ਖਜ਼ਾਨੇ, ਬੇਅੰਤ ਗੁਣਾਂ ਦੇ ਮਾਲਕ ਵਾਹਿਗੁਰੂ ਜੀ ਦੀ ਸਿਫਤ ਸਲਾਹੁਤਾ ਕਰੀਏ। ਗਾਵੀਐ ਸੁਣੀਐ ਮਨ ਰਖੀਐ ਭਾਉ। ਮਨ ਮਨ ਵਿੱਚ ਭਾਉ ਰੱਬ ਦਾ ਪਿਆਰ। ਆਓ ਵਾਹਿਗੁਰੂ ਦੇ ਗੁਣ ਗਾਈਏ ਤੇ ਸੁਣੀਏ ਅਤੇ ਆਪਣੇ ਮਨ ਵਿੱਚ ਉਸ ਦਾ ਪਿਆਰ ਟਿਕਾਈਏ, ਜਮਾਈਏ। ਦੁੱਖ ਪਰਹਰ ਸੁਖ ਘਰ ਲੈ ਜਾਏ। ਪਰਹਰ ਦੂਰ ਕਰਕੇ, ਘਰ ਹਿਰਦੇ ਵਿੱਚ, ਮਨ ਵਿੱਚ। ਜਿਹੜਾ ਮਨੁੱਖ ਇਉਂ ਕਰਦਾ ਹੈ, ਉਹ ਆਪਣਾ ਦੁੱਖ ਕਲੇਸ਼ ਦੂਰ ਕਰਕੇ, ਹਟਾ ਕੇ ਸੁੱਖ ਨੂੰ ਆਪਣੇ ਦਿਲ ਵਿੱਚ ਵਸਾ ਲੈਂਦਾ ਹੈ। ਗੁਰਮੁਖ ਨਾਦੰ ਗੁਰਮੁਖ ਬੇਦੰ ਗੁਰਮੁਖ ਰਹਿਆ ਸਮਾਈ। ਗੁਰਮੁਖ ਗੁਰੂ ਵੱਲ ਮੂੰਹ ਕਰਕੇ, ਗੁਰੂ ਦੇ ਰਾਹੀਂ, ਨਾਦੰ ਨਾਮ, ਬੇਦੰ ਗਿਆਨ। ਉਸ ਵਾਹਿਗੁਰੂ ਦਾ ਨਾਮ ਤੇ ਗਿਆਨ ਗੁਰੂ ਰਾਹੀਂ ਪ੍ਰਾਪਤ ਹੁੰਦਾ ਹੈ। ਗੁਰੂ ਰਾਹੀਂ ਹੀ ਇਹ ਯਕੀਨ ਆਉਂਦਾ ਹੈ ਕਿ ਉਹ ਪਰਮਾਤਮਾ ਸਭ ਥਾਈਂ ਵਿਆਪਕ ਹੈ। ਗੁਰ ਈਸਰ ਗੁਰ ਗੋਰਖ ਬਰਮਾ ਗੁਰੂ ਪਾਰਬਤੀ ਮਾਈ। ਈਸ਼ਰ ਸ਼ਿਵ, ਬਰਮਾ ਬ੍ਰਹਮਾ, ਗੋਰਖ ਵਿਸ਼ਨੂੰ, ਮਾਈ ਲਕਸ਼ਮੀ। ਸਾਡੇ ਲਈ ਗੁਰੂ ਹੀ ਸ਼ਿਵ ਹੈ, ਗੁਰੂ ਹੀ ਗੋਰਖ ਵਿਸ਼ਨੂੰ ਤੇ ਬ੍ਰਹਮਾ ਹੈ, ਗੁਰੂ ਹੀ ਪਾਰਵਤੀ ਸ਼ਿਵ ਜੀ ਦੀ ਵਹੁਟੀ ਅਤੇ ਗੁਰੂ ਹੀ ਲਕਸ਼ਮੀ ਵਿਸ਼ਨੂੰ ਦੀ ਵਹੁਟੀ ਹੈ। ਅਰਥਾਤ ਅਸੀਂ ਇਹਨਾਂ ਦੇਵੀ ਦੇਵਤਿਆਂ ਦੇ ਥਾਂ ਗੁਰੂ ਨੂੰ ਹੀ ਮੰਨਣਾ ਹੈ।
ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਹਉ ਮੈਂ ਜਾਣਾ ਸਮਝ ਲਵਾਂ, ਜੇ ਮੈਂ ਵਾਹਿਗੁਰੂ ਦੇ ਹੁਕਮ ਤੇ ਪ੍ਰਕਾਸ਼ ਨੂੰ ਸਮਝ ਵੀ ਲਵਾਂ ਤਾਂ ਵੀ ਮੈਂ ਉਸ ਦਾ ਵਰਣਨ ਨਹੀਂ ਕਰ ਸਕਦਾ, ਬੋਲ ਕੇ ਦੱਸ ਨਹੀਂ ਸਕਦਾ, ਕਿਉਂਕਿ ਉਹ ਕਥਨ ਜਾਂ ਗਿਆਨ ਤੋਂ ਪਰੇ ਹੈ, ਉਹ ਕਥਨ ਨਹੀਂ ਕੀਤਾ ਜਾ ਸਕਦਾ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੇ ਗੁਰੂ ਜੀ, ਮੇਰੀ ਅੱਗੇ ਤੋਂ ਅੱਗੇ ਅਰਦਾਸ ਹੈ ਕਿ ਮੈਨੂੰ ਇਸ ਇੱਕ ਗੱਲ ਦੀ ਪੱਕੀ ਸਮਝ ਦੇ ਦੇ, ਮੇਰੇ ਮਨ ਵਿੱਚ ਇਸ ਗੱਲ ਦਾ ਪੱਕਾ ਯਕੀਨ ਭਰੋਸਾ ਬਣਾ ਦੇ ਕਿ ਸਭਨਾਂ ਜੀਆਂ ਨੂੰ ਦਾਤਾਂ ਦੇਣ ਵਾਲਾ ਇੱਕੋ ਰੱਬ ਹੀ ਹੈ, ਮੈਂ ਉਸ ਨੂੰ ਕਦੇ ਵੀ ਭੁੱਲਾਂ ਨਾ, ਕਦੇ ਵੀ ਉਸ ਨੂੰ ਭੁਲਾ ਨਾ ਦੇਵਾਂ। ਤੀਰਥ ਨਾਵਾ ਜੇ ਤਿਸ ਭਾਵਾ, ਬਿਨ ਭਾਣੇ ਕੇ ਨਾਏ ਕਰੀ। ਤੀਰਥ ਤੀਰਥ ਉੱਤੇ, ਕੇ ਨਾਏ ਕਰੀ ਨਾ ਕੇ ਕੀ ਕਰਾਂ, ਨਹਾ ਕੇ ਕੀ ਕਰਾਂ। ਮੈਂ ਤੀਰਥ ਉੱਤੇ ਜਾ ਕੇ ਤਦ ਇਸ਼ਨਾਨ ਕਰਾਂ ਜੇਕਰ ਅਜਿਹਾ ਕਰਨ ਨਾਲ ਮੈਂ ਉਸ ਕਰਤਾਰ ਨੂੰ ਖੁਸ਼ ਕਰ ਸਕਾਂ, ਪਰ ਜੇ ਇਸ ਤਰ੍ਹਾਂ ਉਹ ਵਾਹਿਗੁਰੂ ਖੁਸ਼ ਨਹੀਂ ਹੁੰਦਾ ਤਾਂ ਮੈਂ ਤੀਰਥਾਂ ਉੱਤੇ ਇਸ਼ਨਾਨ ਕਰਕੇ ਕੀ ਕਰਨਾ ਹੈ। ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੇ ਲਈ। ਜੇਤੀ ਜਿੰਨੀ, ਸਿਰਠ ਦੁਨੀਆ, ਉਪਾਈ ਪੈਦਾ ਕੀਤੀ, ਕੇ ਕੀ ਕਰਤਾਰ ਦੀ ਰਚੀ ਹੋਈ ਜਿੰਨੀ ਵੀ ਦੁਨੀਆ ਮੈਂ ਵੇਖਦਾ ਹਾਂ, ਉਸ ਵਿੱਚ ਵਾਹਿਗੁਰੂ ਦੀ ਮਿਹਰ ਕਿਰਪਾ ਤੋਂ ਬਿਨਾਂ ਨਾ ਕਿਸੇ ਨੂੰ ਕੁਝ ਮਿਲਦਾ ਹੈ ਤੇ ਨਾ ਹੀ ਕੋਈ ਕੁਝ ਲੈ ਸਕਦਾ ਹੈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮਾਣਕ ਮੋਤੀ, ਸਿੱਖ ਸਿੱਖਿਆ। ਜੇ ਗੁਰੂ ਦੀ ਇੱਕ ਸਿੱਖਿਆ ਸੁਣ ਲਈ ਜਾਵੇ ਤਾਂ ਮਨੁੱਖ ਦੀ ਬੁੱਧੀ ਵਿੱਚ ਹੀ ਹੀਰਿਆਂ ਮੋਤੀਆਂ ਆ ਗਿਆ।